ਬੀਤੇ ਦਿਨੀਂ ਪਿੰਡ ਬਾਦਸ਼ਾਹ ਪੁਰ ਕਾਲੇਕੀ ਤੋਂ ਮੌਜੂਦਾ ਸਰਪੰਚ ਬਲਕਾਰ ਸਿੰਘ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰੋਂ ਦਰਖਤ ਵੱਢਣ ਦਾ ਮਾਮਲਾ ਸਾਹਮਣੇ ਆਇਆ। ਇਸ ਉਪਰੰਤ ਪੱਤਰਕਾਰਾਂ ਦੀ ਟੀਮ ਨੇ ਮੌਜੂਦਾ ਸਰਪੰਚ, ਪੰਚਾਇਤ ਮੈਂਬਰਾਂ ਅਤੇ ਸਕੂਲ ਸਟਾਫ ਨਾਲ ਗੱਲਬਾਤ ਕੀਤੀ ਅਤੇ ਪਤਾ ਲੱਗਾ ਕਿ ਸਕੂਲ ਦੇ ਬਾਹਰ ਕੁਝ ਸਜਾਵਟੀ ਬੂਟੇ ਲੱਗੇ ਹੋਏ ਸਨ, ਜੋ ਕਿ ਪੰਜਾਬ ਮੰਡੀ ਬੋਰਡ ਵੱਲੋਂ ਸੜਕ ਦੀ ਨਵੀਨੀਕਰਨ ਮੌਕੇ ਇਹ ਸਜਾਵਟੀ ਪੌਦੇ ਸਕੂਲ ਦੀ ਇਮਾਰਤ ਦੇ ਦੂਸਰੇ ਪਾਸੇ ਲਗਾ ਦਿੱਤੇ ਹਨ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮੌਜੂਦਾ ਸਰਪੰਚ ਤੇ ਦਰਖਤ ਵੱਢਣ ਦੇ ਅਤੇ ਵੇਚਣ ਦੇ ਇਲਜ਼ਾਮ ਲਗਾਏ ਜਾ ਰਹੇ ਹਨ, ਜੋ ਕਿ ਸਰਾਸਰ ਬੇਬੁਨਿਆਦ ਹਨ।
ਉਹ ਨੇ ਜਿਹੜੇ ਸਕੂਲ ਦੇ ਸਾਹਮਣੇ ਲੱਗੇ ਹੋਏ ਸੀਗੇ, ਪੰਜਾਬ ਮੰਡੀ ਬੋਰਡ ਵੱਲੋਂ ਸੜਕ ਬਣਾਈ ਜਾ ਰਹੀ ਸੀ, ਉਹ ਪੱਟ ਕੇ ਇੱਥੇ ਸ਼ਿਫਟ ਕਰਤੇ। ਆਹ ਸਾਰੇ ਸਿਰੇ ਤੋਂ ਲੈ ਕੇ ਸਿਰੇ ਤੱਕ ਦੇਖ ਸਕਦੇ ਆਪਾਂ, ਖੜੇ ਨੇ, ਨਾ ਕਿ ਇਹ ਰੁੱਖ ਨੇ। ਵਾਹਿਗੁਰੂ ਜੀ ਕਾ ਹਾਂਜੀ ਸਰ।
ਹਾਂਜੀ ਸਰਪੰਚ ਸਾਹਿਬ, ਤੁਸੀਂ ਅੱਜ ਇੱਥੇ ਸਾਰੀ ਪੰਚਾਇਤ ਸਮੇਤ ਇਕੱਠੇ ਹੋਏ ਹੋ, ਕੀ ਕਾਰਨ ਹੈ ਜੀ ਅੱਜ?
ਕਾਰਨ ਇਹ ਹੈ ਜੀ, ਸਾਡੇ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਨੇ, ਉਹ ਪੱਤਰਕਾਰਾਂ ਨੂੰ ਬੁਲਾ ਕੇ ਇੱਥੇ ਮਤਲਬ ਕਿ ਸਾਡੇ ਤੇ ਦੋਸ਼ ਲਾ ਰਹੇ ਨੇ ਵੀ ਇਹਨਾਂ ਨੇ ਰੁੱਖ ਵੱਢ ਕੇ ਵੇਚਤੇ ਠੇਕੇਦਾਰ ਨਾਲ ਮਿਲੀ ਭੁਗਤ ਕਰਕੇ, ਜਦ ਕਿ ਕੋਈ ਅਸੀਂ ਨੇ ਦਰਖਤ ਵੱਢਣ ਦਾ ਕੀ, ਅਸੀਂ ਤਾਂ ਲਵਾਉਣ ਦੇ ਹੱਕ 'ਚ ਆ ਜੀ। ਜਦੋਂ ਤੋਂ ਵੀ ਅਸੀਂ ਸਰਪੰਚ ਬਣਿਆ ਜੀ, ਪਿੰਡ ਦੇ ਵਿਕਾਸ ਕਾਰਜਾਂ ਵੱਲ ਹੀ ਧਿਆਨ ਆ ਸਾਡਾ। ਤੇ ਇਹ ਜਿਹੜੇ ਮਤਲਬ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਪੰਤਾਲੀ ਲੱਖ ਰੁਪਏ ਦੀ ਗ੍ਰਾਂਟ ਮਿਲੀ ਸੀ ਮੰਡੀ ਬੋਰਡ ਵੱਲੋਂ ਜੀ, ਉਹਦੇ ਮਤਲਬ ਕਿ ਪਿੰਡ ਦੀ ਫਿਰਨੀ ਵਾਸਤੇ ਜੀ। ਉਹ ਉਸ ਉਸ ਵਿੱਚ ਇੱਥੇ ਕੁਝ ਪੌਦੇ ਲੱਗੇ ਹੋਏ ਸੀਗੇ ਫਲਾਵਰ ਜੀ, ਉਹ ਅੜਚਣ ਆ ਰਹੀ ਸੀ। ਉਹਨਾਂ ਨੇ ਮਤਲਬ ਕਿ ਇੱਥੋਂ ਮੰਡੀ ਬੋਰਡ ਵੱਲੋਂ ਪੱਟ ਕੇ ਉਹਨਾਂ ਦੇ ਆਪਦੇ ਸਾਧਨਾਂ ਰਾਹੀਂ ਸੜਕ ਦੇ ਨਾਲ, ਸੜਕ ਸਕੂਲ ਦੇ ਨਾਲ ਸੜਕ ਦੇ ਨਾਲ ਜੀ ਉੱਥੇ ਦੂਜੀ ਸਾਈਡ ਸ਼ਿਫਟ ਕਰਤੇ ਜੀ। ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ ਜੀ।
ਤੁਸੀਂ ਨਾ ਪਟਾਏ ਆ ਤੇ ਨਾ ਲਵਾਏ?
ਨਹੀਂ, ਨਾ ਸਾਨੂੰ ਇਹ ਧਿਆਨ ਚ ਆ ਜੀ, ਨਾ ਸਾਨੂੰ ਪਟਾਈ ਨਹੀਂ ਹੋ ਜੀ।
ਠੀਕ ਹੈ ਜੀ।
ਹਾਂਜੀ, ਹਰੇ ਭਰੇ ਹੋ ਰਹੇ ਨੇ ਜੀ, ਉਹ ਤੁਹਾਨੂੰ ਮੌਕਾ ਦਿਖਾ ਦਿੰਦੇ ਆ ਜੀ।
ਮਤਲਬ ਉਹ ਤੁਹਾਡੇ ਕਹਿਣ ਦਾ ਮਤਲਬ ਰੁੱਖ ਨਹੀਂ ਸੀਗੇ, ਉਹ ਫਲਾਵਰ।
ਰੁੱਖ ਨਹੀਂ ਸੀ, ਉਹ ਫਲਾਵਰ ਨੇ, ਪੌਦੇ ਪੌਦੇ ਨੇ, ਸਜਾਵਟੀ
ਠੀਕ ਹੈ,
ਸਕੂਲ ਦੇ ਸਕੂਲ ਦੇ ਇੱਧਰਲੀ ਸਾਈਡ ਤੋਂ ਪੱਟ ਕੇ ਸਕੂਲ ਦੇ ਦੂਜੀ ਸਾਈਡ ਤੇ ਲਾਤੇ ਜੀ।
ਫੁੱਲ ਨੇ ਜੀ। ਸ਼ਿਫਟ ਨੇ। ਹਾਂਜੀ ਹਾਂਜੀ
ਜਾਂ ਨਾਲ ਹੀ ਲਾਤੇ।
ਜਦੋਂ ਇਹ ਪੱਟ ਪਟਾਈਆ ਚੱਲ ਰਿਹਾ ਸੀਗਾ, ਤੁਸੀਂ ਇੱਥੇ ਮੌਜੂਦ ਸੀਗੇ ਜਾਂ ਕੌਣ-ਕੌਣ ਮੌਜੂਦ ਸੀਗੇ?
ਹਾਂਜੀ ਹਾਂਜੀ। ਨਹੀਂ, ਮੈਂ ਮੌਜੂਦ ਮੈਂ ਮੌਜੂਦ ਨਹੀਂ ਸੀ ਜੀ, ਮੰਡੀ ਬੋਰਡ ਦੀ ਮੁਲਾਜ਼ਮ ਸੀਗੇ ਇੱਥੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਸ- ਜਿਹੜੇ ਸਕੂਲ ਦੇ ਅੱਗੇ ਲੱਗੇ ਹੋਏ ਨੇ, ਉਹ ਸਕੂਲ ਵੱਲੋਂ ਕੋਈ ਹੈਗੇ ਸੀਗੇ ਉਸ ਟਾਈਮ ਮੌਜੂਦ?
ਹਾਂਜੀ ਹਾਂ। ਨਹੀਂ ਜੀ, ਮੈਂ ਉਰੇ ਹੈ ਹੀ ਨਹੀਂ ਸੀ ਜੀ, ਮਤਲਬ ਸਕੂਲ ਵਾਲਿਆਂ ਦਾ ਮੈਨੂੰ ਪਤਾ ਨਹੀਂ ਜੀ,
ਸਕੂਲ ਵਾਲੇ? ਠੀਕ।
ਠੀਕ ਹੈ, ਠੀਕ ਹੈ।
ਮੌਕੇ ਤੇ ਮੈਂ ਹਾਜ਼ਰ ਨਹੀਂ ਸੀਗਾ। ਹਾਂਜੀ ਹਾਂਜੀ।
ਹਾਂਜੀ ਸਾਹਿਬ ਜੀ, ਆਹ ਜਿਹੜੇ ਕਹਿ ਰਹੇ ਆ ਤੁਹਾਡੇ ਪਿੰਡ ਵੀ ਰੁੱਖ ਪੱਟੇ ਗਏ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰ ਜੀ, ਮੈਂ ਸਾਬਕਾ ਸਰਪੰਚ ਭਰਪੂਰ ਸਿੰਘ ਜੀ। ਇਹ ਜਿਹੜੇ ਰੁੱਖ ਪੱਟੇ, ਕੋਈ ਰੁੱਖ ਨਹੀਂ ਜੀ ਪੱਟਿਆ ਗਿਆ, ਕੋਈ ਰੁੱਖ ਨਾ ਲਵਾਇਆ ਨਹੀਂ ਹੋਇਆ ਸੂਰੇ ਕੋਈ, ਨਾ ਇਹਨੂੰ ਕੋਈ ਪੱਟਣ ਦੀ ਜਾਣਕਾਰੀ ਹੈ। ਜਿਹੜੇ ਸ਼ਰਾਰਤੀ ਅਨਸਰ ਇਹਨਾਂ ਦੇ ਮਗਰ ਪਏ ਨੇ ਸਾਡੀ ਪੰਚਾਇਤ ਦੇ ਵਿੱਚ, ਉਹਨਾਂ ਦੇ ਥੱਲੋਂ ਜੀ ਚਾਲੀ ਸਾਲ ਦਾ ਪੁਰਾਣਾ ਛੱਪੜ ਕਢਾਇਆ ਗਿਆ ਹੈ, ਸਾਡੀ ਪੰਚਾਇਤ ਨੇ ਕਢਾਇਆ। ਨਾਲ ਜੋ ਸਰਕਾਰ ਹੈ ਆਪ ਆਦਮੀ ਦੀ, ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ, ਉਹਨਾਂ ਦੇ ਸਦਕਾ ਹੀ ਸਾਡਾ ਸਾਰਾ ਕੰਮ ਹੋ ਰਿਹਾ ਹੈ। ਇਹਨਾਂ ਲੋਕਾਂ ਨੂੰ ਜਰਾਤ ਨਹੀਂ ਹੋ ਰਹੀ, ਸਾਡਾ ਕੰਮ ਹੁੰਦਿਆਂ ਦੇਖ ਨਹੀਂ ਸਕਦੇ। ਇਸ ਕਰਕੇ ਸਰਪੰਚ ਨੂੰ ਇਹ ਕਿਸੇ ਨਾ ਕਿਸੇ ਤਰੀਕੇ ਫਸਾਉਣਾ ਚਾਹੁੰਦੇ ਹਨ ਵੀ ਸਰਪੰਚ ਤੇ ਕੋਈ ਨਾ ਕੋਈ ਕਾਰਵਾਈ ਕਰਾ ਕੇ ਅਸੀਂ ਇਹਨੂੰ ਸਸਪੈਂਡ ਕਰਾ ਦਈਏ, ਪਰ ਅਜਿਹਾ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਸਾਰੇ ਇਹਦੇ ਨਾਲ ਆ।
ਇੱਥੇ ਰੁ- ਰੁੱਖ ਲੱਗੇ ਹੋਏ ਸੀ ਜਾਂ ਪੌਦੇ ਸੀਗੇ?
ਨਾ ਜੀ, ਕੋਈ ਰੁੱਖ ਨਹੀਂ ਸੀ, ਉਹ ਸਲਾਵਟੀ ਸਜਾਵਟੀ ਪਲਾਂਟ ਸਨ ਜੀ, ਜੋ ਜੋ ਛੋਟੇ ਛੋਟੇ ਰਹਿ ਕੇ ਆਪਣੇ ਕੋਠੀਆਂ 'ਤੇ ਲਾ ਲੈਂਦੇ ਆਪਾਂ, ਨਿੱਕੇ ਬੂਟੇ ਰਹਿੰਦੇ ਨੇ ਜੀ, ਉਹੀ ਬੂਟੇ ਸਨ।
ਠੀਕ ਹੈ ਜੀ।
ਉਹ ਨਾ ਹੀ ਪੰਚਾਇਤ ਨੇ ਲਵਾਏ ਨੇ ਤੇ ਨਾ ਹੀ ਪੰਚਾਇਤ ਨੇ ਪਟਾਏ, ਨਾ ਹੀ ਪੰਚਾਇਤ ਨੂੰ ਪਤਾ ਇਸ ਬਾਰੇ ਕੁਛ।
ਮਤਲਬ ਉਹ ਪੰਜਾਬ ਮੰਡੀ ਬੋਰਡ ਵਾਲਿਆਂ ਵੱਲੋਂ ਪੱਟੇ ਗਏ ਨੇ।
ਹਾਂਜੀ, ਉਹ ਜੋ ਇੱਥੇ ਆਪਣੇ ਸੜਕ ਬਣਾ ਕੇ ਗਏ ਨੇ ਜੀ, ਉਹਨਾਂ ਨੂੰ ਹੀ ਪਤਾ ਉਹਨੇ ਪੱਟੇ ਨੇ, ਕੀ ਕਰਿਆ ਕੀ ਨਹੀਂ। ਕਿਸੇ ਨੂੰ ਪੰਚਾਇਤ ਮੈਂਬਰ ਨੂੰ ਜਾਂ ਸਰਪੰਚ ਨੂੰ।
ਮੌਜੂਦਾ ਸਰਪੰਚ ਤੇ ਜਿਹੜੇ ਇਲਜ਼ਾਮ ਲੱਗੇ ਨੇ ਬੇਬੁਨਿਆਦ ਹੈ।
ਹਾਂ, ਉਹ ਬੇਗੁਨਾਹ ਨੇ ਜੀ, ਜੋ ਸਰਪੰਚ ਦੇ ਬਿਨਾਂ ਲੱਗੇ ਨੇ ਉਹ ਸਰਪੰਚ ਬਿਲਕੁਲ ਬੇਕਸੂਰ ਆ ਜੀ।
ਸੜਕ ਦੇ ਨਾਲ ਸਿੱਟ ਨੇ।
ਇਸ ਕਰਕੇ ਇਹਦੀ ਜਾਣਕਾਰੀ ਸਾਰੀ ਅਸੀਂ ਦੇਣਾ ਚਾਹੁੰਦਾ ਤੁਹਾਨੂੰ।
ਹਾਂਜੀ ਮਾਸਟਰ ਜੀ, ਇੱਕ ਆਹ ਰੌਲਾ ਪੈ ਰਿਹਾ ਸਾਡੇ ਪਿੰਡ 'ਚ, ਕਹਿੰਦੇ ਬਾਹਰ ਜਿਹੜੇ ਪੌਦੇ ਸੀਗੇ ਉਹ ਪੱਟੇ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਇਹ government senior secondary school Badshahpur Kaleki ਦੇ ਸਕੂਲ ਦੇ ਗੇਟ ਦੇ ਬਾਹਰ ਕੁਝ ਸਜਾਵਟੀ ਪੌਦੇ ਸੀਗੇ ਤੇ ਉਸ ਤੋਂ ਬਾਅਦ ਇੱਥੇ ਸੜਕ ਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ, ਜਿਸ ਕਰਕੇ ਮੰਡੀ ਬੋਰਡ ਨੇ ਇਹਨਾਂ ਪੌਦਿਆਂ ਨੂੰ ਪੱਟ ਕੇ ਦੂਜੀ ਥਾਂ ਤੇ ਸ਼ਿਫਟ ਕਰ ਦਿੱਤਾ ਗਿਆ।
ਮਤਲਬ ਉਹ ਸਜਾਵਟੀ ਪੌਦੇ ਸੀਗੇ, ਉਹ ਸ਼ਿਫਟ ਕੀਤੇ ਗਏ?
ਹਾਂਜੀ ਹਾਂ, ਸਜਾਵਟੀ ਪੌਦੇ ਸੀਗੇ।
ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਜੀ ਉਹ ਵੱਡੇ ਦਰਖਤ ਸੀਗੇ ਜੀ।
ਡੈਕ ਨਹੀਂ, ਦਰਖਤ ਤਾਂ ਨਹੀਂ ਸੀਗੇ ਜੀ, ਡੈਕੋਰੇਟਿਵ ਪਲਾਂਟ ਹੀ ਸੀਗੇ।
ਹਾਂਜੀ।